ਹਰਿ ਬਿਸਰਤ ਸਦਾ ਖੁਆਰੀ। ਸਤਿਗੁਰ ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਭਾਈ, ਜਿਹੜਾ ਵੀ ਮਨੁੱਖ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਭੁਲਾਇਆ ਹੋਇਆ ਹੈ, ਜਿਸ ਨੇ ਵੀ ਅਕਾਲ ਪੁਰਖ ਜੀ ਦਾ ਨਾਮ ਭੁਲਾਇਆ ਹੋਇਆ, ਫਿਰ ਪਾਤਸ਼ਾਹ ਕਹਿੰਦੇ ਸਦਾ ਹੀ ਮਾਇਆ ਦੇ ਹੱਥੋਂ ਮਨੁੱਖ ਦੀ ਬੇਪਤੀ ਹੁੰਦੀ ਹੈ, ਬੇਇੱਜ਼ਤੀ ਹੁੰਦੀ ਹੈ। ਸੰਸਾਰ ਵਿੱਚ ਰਹਿੰਦੇ ਹੋਏ ਜੇ ਅਕਾਲ ਪੁਰਖ ਜੀ ਦਾ ਨਾਮ ਨਹੀਂ ਜਪਾਂਗੇ, ਜਿਹੜੇ ਕਰਮ ਕਰਨ ਵਾਸਤੇ ਅਸੀਂ ਇਸ ਸੰਸਾਰ ਵਿੱਚ ਆ ਮਨੁੱਖਾ ਜਾਮਾ ਲੈ ਕੇ ਆਏ ਹਾਂ, ਪਾਤਸ਼ਾਹ ਕਹਿੰਦੇ ਫਿਰ ਤੇਰੀ ਬੇਇੱਜ਼ਤੀ ਤੈਅ ਹੈ ਕਿ ਮਾਇਆ ਦੇ ਹੱਥੋਂ ਤੇਰੀ ਬੇਇੱਜ਼ਤੀ ਹੋਣੀ ਹੀ ਹੋਣੀ ਹੈ। ਤਾ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ। ਪਾਤਸ਼ਾਹ ਜੀ ਕਹਿੰਦੇ, ਹੇ ਪ੍ਰਭੂ ਜੀ, ਜਿਸ ਮਨੁੱਖ ਨੂੰ ਤੇਰਾ ਆਸਰਾ ਹੋਵੇ, ਉਸ ਨੂੰ ਫਿਰ ਮਾਇਆ ਦੇ ਕਿਸੇ ਵੀ ਵਿਕਾਰ ਵੱਲੋਂ ਧੋਖਾ ਨਹੀਂ ਲੱਗ ਸਕਦਾ ਹੈ। ਮਾਇਆ ਉਹਦੇ ਨਾਲ ਧੋਖਾ ਨਹੀਂ ਕਰ ਸਕਦੀ। ਸਾਨੂੰ ਨਾਮ ਦੇ ਨਾਲੋਂ ਟੁੱਟੇ ਹੋਇਆਂ ਦੇ ਨਾਲ ਇਹ ਮਾਇਆ ਬੜੇ ਧੋਖੇ ਕਰਦੀ ਹੈ, ਮਾਇਆ ਬੜਾ ਸਾਨੂੰ ਬੇਇੱਜ਼ਤੀ ਕਰਦੀ ਹੈ। ਪਰ ਪਾਤਸ਼ਾਹ ਕਹਿੰਦੇ, ਜਿਹਨੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਸਤਿਗੁਰੂ ਜੀ ਦੇ ਚਰਨਾਂ ਦੀ ਓਟ ਆਸਰੇ ਲੈ ਕੇ ਗਰੀਬ ਨਵਾਜ਼ ਜੀਆਂ ਦੇ ਨਾਲ, ਅਕਾਲ ਪੁਰਖ ਜੀਆਂ ਦੇ ਨਾਲ ਜੁੜ ਗਏ, ਫਿਰ ਉਹਨੂੰ ਇਹ ਮਾਇਆ ਧੋਖਾ ਨਹੀਂ ਦੇ ਸਕਦੀ। ਕਿਸੇ ਪ੍ਰਕਾਰ ਦਾ ਵਿਕਾਰ ਉਹਦੇ ਕੋਲ ਨਹੀਂ ਆ ਸਕਦਾ ਹੈ। ਵਿਕਾਰਾਂ ਤੋਂ ਖਲਾਸੀ ਪਾਉਣ ਵਾਸਤੇ ਨਾਮ ਜਪਣਾ ਹੀ ਸਭ ਤੋਂ ਉੱਤਮ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਹਨੇ ਵੀ ਨਾਮ ਦੀ ਓਟ ਲੈ ਲਈ ਹੈ, ਪ੍ਰਭੂ ਜੀ ਦੀ ਓਟ ਲੈ ਲਈ ਹੈ ਭਾਈ, ਉਹਨੂੰ ਫਿਰ ਇਹ ਮਾਇਆ, ਇਹ ਵਿਕਾਰਾਂ ਦਾ ਕਿਸੇ ਵੀ ਤਰ੍ਹਾਂ ਦਾ ਧੋਖਾ ਨਹੀਂ ਲੱਗਦਾ ਹੈ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਹਰ ਜਾਰੀ। ਪਰਮਾਤਮਾ ਦਾ ਨਾਮ ਜਿਹੜੇ ਮਨੁੱਖ ਨਹੀਂ ਸਿਮਰਦੇ, ਸਿਮਰਨ ਤੋਂ ਬਿਨਾਂ ਜਿਤਨੀ ਵੀ ਜ਼ਿੰਦਗੀ ਸਤਿਗੁਰੂ ਜੀ ਕਹਿੰਦੇ ਗੁਜ਼ਾਰਨੀ ਹੈ ਭਾਈ, ਉਹ ਇਉਂ ਦੀ ਹੁੰਦੀ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਸੱਪ ਦੀ ਉਮਰ ਬੜੀ ਲੰਮੀ ਦੱਸੀ ਗਈ ਹੈ। ਪਾਤਸ਼ਾਹ ਕਹਿੰਦੇ ਜਿੰਨੀ ਮਰਜ਼ੀ ਲੰਮੀ ਉਮਰ ਹੋਵੇ ਉਹਦੀ, ਪਰ ਉਹ ਸਦਾ ਆਪਣੇ ਅੰਦਰ ਜ਼ਹਿਰ ਹੀ ਪੈਦਾ ਕਰਦਾ ਰਹਿੰਦਾ ਹੈ।
ਸੱਪ ਨੇ ਕਦੇ ਹੋਰ ਵਸਤੂ ਨੂੰ ਨਹੀਂ, ਸਤਿਗੁਰੂ ਜੀ ਕਹਿੰਦੇ, ਇਕੱਠੀ ਕਰਨਾ। ਉਮਰ ਜਿੰਨੀ ਮਰਜ਼ੀ ਆ ਉਹਦੇ ਕੋਲ, ਜਿੰਨੀ ਮਰਜ਼ੀ ਲੰਮੀ ਉਮਰ ਮਿਲ ਜਾਵੇ, ਪਰ ਉਹ ਸੱਪ ਦੀ ਆਦਤ ਹੈ, ਉਹਦਾ ਸੁਭਾਅ ਹੈ, ਉਹਨੇ ਆਪਣੇ ਅੰਦਰ ਜ਼ਹਿਰ ਹੀ ਇਕੱਠੀ ਕਰਨੀ ਹੈ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਸਿਮਰਨ ਤੋਂ ਬਿਨਾਂ ਮਨੁੱਖ ਦਾ ਜੀਵਨ ਹੈ। ਜਿਹੜਾ ਮਨੁੱਖ ਸਿਮਰਨ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਗੁਰੂ ਵਾਲਾ ਬਣ ਕੇ, ਪਾਤਸ਼ਾਹ ਜੀ ਕਹਿੰਦੇ ਉਹ ਆਪਣੇ ਅੰਦਰ ਮਾਇਆ ਦੀ, ਵਿਕਾਰਾਂ ਦੀ ਜ਼ਹਿਰ ਹੀ ਇਕੱਠੀ ਕਰ ਰਿਹਾ ਹੈ। ਤੇ ਇਸੇ ਜ਼ਹਿਰ ਕਰਕੇ ਪਾਤਸ਼ਾਹ ਕਹਿੰਦੇ ਵਿਕਾਰਾਂ ਕਰਕੇ ਫਿਰ ਤੈਨੂੰ ਔਖਾ ਹੋਣਾ ਪੈਣਾ ਇੱਕ ਦਿਨ। ਫਿਰ ਸਤਿਗੁਰ ਸਾਹਿਬ ਜੀ ਕਹਿੰਦੇ ਇੱਕ ਦਿਨ ਇਹੀ ਜ਼ਹਿਰ ਕਰਕੇ, ਇਹੀ ਵਿਕਾਰਾਂ ਕਰਕੇ ਤੈਨੂੰ ਸੰਸਾਰ ਦੇ ਵਿੱਚੋਂ ਜਾਣ ਲੱਗਿਆਂ ਵੀ ਤਕਲੀਫ ਹੋਣੀ ਹੈ, ਕਿਉਂਕਿ ਮਾਇਆ ਦੇ ਨਾਲ ਪ੍ਰੇਮ ਪੈ ਜਾਣਾ, ਮਾਇਆ ਛੱਡਣ ਨੂੰ ਦਿਲ ਨਹੀਂ ਕਰਦਾ ਹੈ, ਸਰੀਰ ਛੱਡਣ ਨੂੰ ਦਿਲ ਨਹੀਂ ਕਰਦਾ ਹੈ, ਪਰ ਜਾਣਾ ਪੈਣਾ ਇੱਕ ਦਿਨ ਛੱਡ ਕੇ। ਤੇ ਪਾਤਸ਼ਾਹ ਕਹਿੰਦੇ ਫਿਰ ਅੱਗੇ ਫਿਰ ਇਸ ਤੋਂ ਬਾਅਦ ਲੇਖਾ ਜੋਖਾ ਵੀ ਹੁੰਦਾ ਹੈ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਉੱਥੇ ਜਦੋਂ ਵਹੀ ਕੱਢ ਕੇ ਲੇਖਾ ਹੋਣਾ, ਉੱਥੇ ਵੀ ਫਿਰ ਸਜ਼ਾਵਾਂ ਮਿਲਣੀਆਂ ਨੇ, ਕੀਤੇ ਮਾੜੇ ਚੰਗੇ ਕਰਮਾਂ ਦੇ ਫਲ ਮਿਲਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਜ਼ਹਿਰ ਪੈਦਾ ਕਰਦਾ ਰਹਿੰਦਾ, ਜਿਹਦੇ ਕਰਕੇ ਫਿਰ ਦੁਖੀ ਹੁੰਦਾ ਹੈ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋ ਹਾਰੀ। ਸਾਹਿਬ ਜੀ ਕਹਿੰਦੇ ਸਿਮਰਨ ਤੋਂ ਵਾਂਝਿਆ ਹੋਇਆ ਮਨੁੱਖ ਉਹ ਸਾਰੀ ਧਰਤੀ ਦਾ ਵੀ ਭਾਵੇਂ ਰਾਜ ਕਰਦਾ ਰਹੇ, ਤਾਂ ਵੀ ਆਖਰ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਸੰਸਾਰ ਨੂੰ ਜਿੱਤ ਸਕਦੇ ਹਾਂ, ਪਾਤਸ਼ਾਹ ਜੀ ਕਹਿੰਦੇ ਸੰਸਾਰ ਦਾ ਰਾਜ ਲੈ ਸਕਦਾ ਕੋਈ ਮਨੁੱਖ, ਪਰ ਜੇ ਸਿਮਰਨ ਨਹੀਂ ਹੈ, ਬੰਦਗੀ ਨਹੀਂ ਹੈ, ਗੁਰੂ ਵਾਲੇ ਨਹੀਂ ਬਣੇ, ਫਿਰ ਇਹ ਮਨੁੱਖਾ ਜਨਮ ਦੀ ਬਾਜੀ ਹਾਰ ਕੇ ਹੀ ਇਹ ਸੰਸਾਰ ਤੋਂ ਜਾਈਦਾ ਹੈ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਜਿੰਨੇ ਮਰਜ਼ੀ ਸੋਹਣੇ ਮੰਦਰ ਹੋਣ, ਪਾਤਸ਼ਾਹ ਕਹਿੰਦੇ ਭਾਈ ਜੋ ਕੁਝ ਮਰਜ਼ੀ ਸੰਸਾਰ ਦਾ ਤੈਨੂੰ ਸੁੱਖ ਮਿਲ ਜਾਵੇ, ਜੇ ਤੇਰੇ ਕੋਲੇ ਨਾਮ ਨਹੀਂ ਹੈ, ਫਿਰ ਇਹ ਸਮਝ ਲਈ ਕਿ ਮਨੁੱਖਾ ਜਨਮ ਦੀ ਬਾਜੀ ਤੂੰ ਹਾਰ ਚੁੱਕਿਆ ਹੈ। ਇਹ ਸੰਸਾਰ ਤੋਂ ਅੰਤ ਚਲੈ ਗੋ ਹਾਰੀ, ਅੰਤ ਨੂੰ ਜੀਵਨ ਦੀ ਮਨੁੱਖਾ ਰੂਪੀ ਬਾਜੀ ਨੂੰ ਹਾਰ ਕੇ ਜਾਵੇਗਾ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕਉ ਕਿਰਪਾ ਧਾਰੀ। ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਸ ਮਨੁੱਖ ਨੇ ਹੀ ਗਾਏ ਨੇ ਜਿਸ ਉੱਤੇ ਅਕਾਲ ਪੁਰਖ ਵਾਹਿਗੁਰੂ ਹਰੀ ਨੇ ਮਿਹਰ ਕੀਤੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ।
ਪਾਤਸ਼ਾਹ ਜੀ ਕਹਿੰਦੇ, ਜਿਹਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਈ, ਜਿਹਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਏ, ਉਹਦੀ ਉਸਤਤ ਕੀਤੀ, ਸਿਫਤ ਸਲਾਹ ਦੇ ਗੀਤ ਗਾਏ, ਭਾਈ ਧੰਨ ਸੋ ਸੁਖੀਆ। ਉਹ ਇਸ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਕਿਉਂਕਿ ਨਾਮ ਕਰਕੇ ਵਿਕਾਰਾਂ ਤੋਂ ਖਲਾਸੀ ਹੋ ਗਈ, ਤ੍ਰਿਸ਼ਨਾ ਮੁੱਕ ਗਈ। ਤ੍ਰਿਸ਼ਨਾ ਕਰਕੇ ਇਨਸਾਨ ਦੌੜਿਆ ਫਿਰਦਾ ਹੈ, ਲਾਲਚ ਕਰਕੇ ਭੱਜਿਆ ਫਿਰਦਾ ਹੈ, ਪਰ ਜਦੋਂ ਨਾਮ ਨੇ ਅੰਦਰੋਂ ਲਾਲਚ, ਅੰਦਰੋਂ ਤ੍ਰਿਸ਼ਨਾ ਦਾ ਖਾਤਮਾ ਕਰ ਦਿੱਤਾ, ਪਾਤਸ਼ਾਹ ਕਹਿੰਦੇ ਫਿਰ ਮਨ ਨੂੰ ਸ਼ਾਂਤੀ, ਮਨ ਨੂੰ ਟਿਕਾ ਮਿਲ ਜਾਂਦਾ ਹੈ। ਫਿਰ ਮਨ ਅੰਦਰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਟਿਕ ਕੇ ਬੈਠ ਜਾਂਦਾ ਹੈ ਤੇ ਉਸ ਅਕਾਲ ਪੁਰਖ ਦਾ ਸਿਮਰਨ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਸੁਖੀ ਹੋ ਜਾਂਦਾ ਹੈ। ਸੋ ਸੁਖੀਆ ਧੰਨ ਉਸ ਜਨਮਾ। ਪਾਤਸ਼ਾਹ ਜੀ ਕਹਿੰਦੇ ਉਹ ਸੁਖੀ ਹੈ, ਉਹਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ, ਉਹਦਾ ਜਨਮ ਧੰਨ ਹੋ ਜਾਂਦਾ ਹੈ, ਉਹਦਾ ਜਨਮ ਆਇਆ ਇਸ ਸੰਸਾਰ ਤੇ ਸਫਲ ਹੋ ਜਾਂਦਾ ਹੈ। ਨਾਨਕ ਤਿਸ ਬਲਿਹਾਰੀ। ਤੇ ਵੱਡਿਆਂ ਦੀ ਮੋਹਰ ਲਾ ਕੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹੇ ਨਾਨਕ, ਅਜਿਹੇ ਮਨੁੱਖ ਤੋਂ ਜਿਹਨੇ ਗੁਰੂ ਵਾਲਾ ਬਣ ਕੇ ਨਾਮ ਜਪ ਕੇ ਨਾਮ ਦੀ ਕਮਾਈ ਕੀਤੀ ਹੈ, ਉਸ ਮਨੁੱਖ ਤੋਂ ਸਦਕੇ ਹੋਣਾ ਚਾਹੀਦਾ ਹੈ, ਕੁਰਬਾਨ ਹੋਣਾ ਚਾਹੀਦਾ ਹੈ। ਇਸ ਕਰਕੇ ਗਰੀਬ ਨਵਾਜ਼ ਜੀਆਂ ਨੇ ਅੱਜ ਦੇ ਪਾਵਨ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਾਡੇ ਤੇ ਮਿਹਰ ਨਾਦਰ ਕਰਕੇ, ਬਖਸ਼ਿਸ਼ ਕਰਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਜੀ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰ, ਸਿਮਰਨ ਕਰ, ਸੇਵਾ ਕਰ, ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ। ਸੁਖੀ ਹੋਣ ਵਾਸਤੇ ਨਾਮ ਜਪਣਾ ਪੈਣਾ ਤੈਨੂੰ, ਨਾਮ ਤੋਂ ਬਿਨਾਂ ਹੋਰ ਕਿਤੇ ਸੁੱਖ ਤੈਨੂੰ ਪ੍ਰਾਪਤ ਨਹੀਂ ਹੋਣਾ ਹੈ। ਇਸ ਕਰਕੇ ਸਾਹਿਬ ਜੀਆਂ ਦੇ ਅੱਜ ਦੇ ਪਾਵਨ ਬਚਨਾਂ ਰਾਹੀਂ ਸਾਨੂੰ ਪਾਵਨ ਉਪਦੇਸ਼ ਦੀ ਦਾਤ ਪ੍ਰਾਪਤ ਹੋਈ ਹੈ। ਸੋ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ।
ਗੁਰੂ
ਇਹ ਮਨੁੱਖਾ ਜਨਮ ਦਾ।